ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਦੀ ਸੇਵਾ। ਲੰਗਰ ਦੀ ਸੇਵਾ ਤਾਂ ਪਰਮ ਤਪ ਹੈ। ਜਿੰਨਾ ਹੀ ਜਗਿਆਸੂ, ਮਨ ਦਾ ਨੀਵਾਂ, ਬੁੱਧੀ ਦੇ ਤੌਰ ਸਪਸ਼ਟ ਵਿਚਾਰਾਂ ਦਾ ਮਾਲਕ ਤੇ ਕਰਤੱਵ ਕਰਨ ਵਿੱਚ ਪਹਿਲੀ ਸਫ਼ ਵਿੱਚ ਰਹੇਗਾ, ਉਥੇ ਉਤਨਾ ਹੀ ਮਨ ਪਰ ਬਾਹਰਲਾ ਪ੍ਰਭਾਵ ਘੱਟ ਪਵੇਗਾ ਤੇ ਸੱਤ ਸ਼ਬਦ ਦੀ ਪ੍ਰਾਪਤੀ ਪਿੱਛੋਂ ਸੱਤ ਸਰੂਪ ਦੀ ਪ੍ਰਾਪਤੀ ਹੋਣੀ ਆਸਾਨ ਹੋਵੇਗੀ। ਲੰਗਰ ਦੀ ਸੇਵਾ ਦੇ ਦੋ ਗੁਣ ਹਨ। ਇੱਕ ਇਹ ਹੈ ਕਿ ਪ੍ਰਭੂ ਦੀ ਭਗਤੀ ਦੇ ਸਾਧਨਾਂ ਨੂੰ ਪ੍ਰਬਲ ਕਰਦੀ ਹੈ ਤੇ ਦੂਸਰੀ ਮਨੁੱਖੀ ਸਮਾਜ ਲਈ, ਜੋ ਪ੍ਰਭੂ ਜੀ ਦਾ ਨਿਵਾਸ ਅਸਥਾਨ ਹੈ, ਸਾਫ਼ ਮਨ ਤੇ ਰਜੇ ਹੋਏ ਮਨੁੱਖ ਨੂੰ ਸਵੱਛ ਤੇ ਪਵਿੱਤਰ ਵਾਸਨਾ ਰਹਿਤ ਭੋਜਨ ਤੇ ਵਿਚਾਰ ਦਿੰਦੀ ਹੈ। ਸਾਧੂ ਦੀ ਸੰਗਤ, ਸੇਵਾ ਤੇ ਉਨ੍ਹਾਂ ਦੀ ਮਿਹਰ ਜਿਉਣ ਮਰਨ ਦੀ ਸਾਖੀ ਬਣ ਕੇ ਹਰ ਥਾਂ ਰੋਸ਼ਨ ਮੀਨਾਰ ਬਣ ਕੇ ਹਨੇਰੇ ਰਾਹਾਂ ਨੂੰ ਉਜਾਲਾ ਬਖਸ਼ਦੀ ਹੈ। ਸਾਧੂ ਪਾਸ ਹਰ ਕਾਮਨਾ ਵਾਲੇ ਲੋਕ ਆਉਂਦੇ ਹਨ ਤੇ ਜਿਸ ਜਿਸ ਕਿਸਮ ਦੇ ਭਾਵਨਾ ਵਾਲੇ ਲੋਕ ਆਵਣ, ਸਾਧੂ ਨੂੰ ਉਸੇ ਹੀ ਤਰ੍ਹਾਂ ਵਰਤਣਾ ਪੈਂਦਾ ਹੈ। ਧਿਆਨ ਹਰ ਸਮੇਂ ਦੋ ਗੱਲਾਂ ਵੱਲ ਰਹਿੰਦਾ ਹੈ। ਇੱਕ ਹੈ ਕਿ ਮਹਾਂਪੁਰਖਾਂ ਦੀ ਰਜ਼ਾ ਤੇ ਦੂਸਰੇ ਉਹਨਾਂ ਦੀ ਮਿਹਰ ਭਰਿਆ ਹੱਥ ਹਰ ਸਮੇਂ ਸਿਰ ਪਰ ਕਾਇਮ ਰਹੇ। ਦੂਸਰੇ ਇਹ ਕਿ ਨਾਮ ਅਭਿਆਸ ਦੀ ਲਿਵ ਤੇ ਸੁੰਨ ਸਮਾਧ ਤੱਕ ਪੁੱਜਣ ਲਈ ਵੱਧ ਤੋਂ ਵੱਧ ਸਮਾਂ ਮਿਲੇ। ਅਸੀਂ ਤਾਂ ਗੁਰੂ ਕੇ ਟਹਿਲੂਏ ਤੇ ਗਰੀਬ ਕਿਰਤੀ ਸੇਵਕ ਹਾਂ, ਸਾਨੂੰ ਤਾਂ ਪ੍ਰਗਟ ਤੇ ਰੋਸ਼ਨ ਹੋਣ ਦੀ ਲੋੜ ਹੀ ਨਹੀਂ। ਸਾਧ ਦੀ ਕਰਨੀ ਤੇ ਕਰਤੂਤ ਉੱਤਮ ਹੋਣੀ ਚਾਹੀਦੀ ਹੈ। ਇਹੀ ਸਾਧਪੁਣੇ ਦਾ ਪ੍ਰਧਾਨ ਅੰਗ ਹੈ। ਪਰ ਕਰਨੀ ਤੋਂ ਸੱਖਣਾ ਤੇ ਬਚਨਾਂ ਦਾ ਥੋਥਾ ਸਾਧ ਭਾਵੇਂ ਕਿੰਨਾ ਹੀ ਵੱਡਾ ਤੇ ਪੂਜਨੀ ਹੋਵੇ, ਉਹ ਕਿਸੇ ਵੀ ਤਰ੍ਹਾਂ ਆਤਮਿਕ ਬਲ ਤੇ ਆਤਮਿਕ ਸ਼ਾਂਤੀ ਨੂੰ ਪ੍ਰਾਪਤ ਨਹੀਂ ਕਰ ਸਕਦਾ। ਮਹਾਂਪੁਰਖਾਂ ਦੀ ਬਾਹਰਲੀ ਕਿਰਿਆ ਤੋਂ ਇਸ ਦੀ ਪਰਖ ਨਾ ਕਰੋ, ਸਗੋਂ ਕਰਨੀ ਦੀ ਪ੍ਰਧਾਨਤਾ ਵੱਲ ਤੱਕੋ। ਮੇਰੀ ਗੁਰੂ ਨਾਲ ਬਣ ਆਵੇ ਤੇ ਲੱਗੀ ਹੋਈ ਪ੍ਰੀਤ ਤੋੜ ਨਿਭੇ। ਅਸੀਂ ਕੇਵਲ ਉਸ ਦੇ ਮਿੱਠੇ ਸ਼ਬਦ ਤੇ ਮਿੱਠੀ ਸੁਗੰਧੀ, ਫਿਰ ਮਿੱਠੀ ਤੇ ਰਸ ਭਰੀ ਕਹਾਣੀ ਹੀ ਦਿਲ ਤੇ ਦਿਮਾਗ ਵਿੱਚ ਰੱਖਦੇ ਹਾਂ। ਸਾਡਾ ਪਾਰਬ੍ਰਹਮ ਤਾਂ ਮਨੁੱਖ ਦੀ ਸ਼ਕਲ ਵਿੱਚ ਹੀ ਕਿਸੇ ਨਾ ਕਿਸੇ ਰੂਪ ਅੰਦਰ ਸਾਥੋਂ ਸੇਵਾ ਲੈਣ ਹਿੱਤ ਹੀ ਆ ਜਾਂਦਾ ਹੈ। ਖਾਲਸਾ ਪੰਥ ਦੇ ਦੋ ਹੀ ਅੰਗ ਹਨ। ਇੱਕ ਘਰ ਵਿੱਚ ਰਹਿ ਕੇ ਸੇਵਾ ਕਰਨੀ ਤੇ ਕਿਰਤ ਕਮਾਈ ਵਿੱਚੋਂ ਆਏ ਗਏ ਅਭਿਆਗਤਾਂ ਦੀ ਸੇਵਾ ਕਰਨੀ। ਪਰ ਦੂਸਰਾ ਅੰਗ ਭਾਈ ਦਇਆ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਆਦਿਕ ਤਿਆਗੀ, ਤਪਸਵੀ ਤੇ ਆਤਮਦਰਸ਼ੀਆਂ ਦਾ ਹੈ। ਭੁੱਖੇ ਦਾ ਮੂੰਹ ਰੱਬ ਦੀ ਗੋਲਕ ਹੈ। ਤੰਗ ਹਿਰਦੇ ਨੂੰ ਆਖਦੇ ਲੋਕ ਕੁੜੀਅਲ, ਉਪਮਾ ਕਰ ਜਿਸ ਦਾ ਦਿਲ ਦਰਿਆ ਹੋਵੇ। ਸਾੜਾ, ਨਿੰਦਾ, ਸੂਮਤਾ, ਹਸਤ ਗੱਪਾਂ ਆਦਿਕ ਰਹਿਤ ਨਿਰਮਲ ਦਿਲ ਸਫਾ ਹੋਵੇ। ਉਪਮਾ ਆਪਣੀ ਉੱਪਰ ਨਿੰਦਾ ਨੂੰ ਸੁਣੇ ਨਾਹੀ, ਐਸਾ ਬੇਪਰਵਾਹ ਹੋਵੇ।
ਨੇਕੀ ਭਲੇ ਉਪਕਾਰਾਂ ਨੂੰ ਨਹੀਂ ਛੱਡੇ, ਭਾਵੇਂ ਨਿੰਦਿਆ ਭਾਵੇਂ ਵਾਹ ਵਾਹ ਹੋਵੇ। ਤੂੰ ਵੀ ਮੰਗ ਰੱਬਾ ਦਿਲ ਦਰਿਆ ਦੇਵੀਂ, ਮੈਂ ਨਾ ਸੂਮ ਸੜੀਅਲ ਦਿਲ ਦਾ ਤੰਗ ਹੋਵਾਂ। ਵੱਧ ਕੇ ਵੇਖ ਕੇ ਕਿਸੇ ਨੂੰ ਸੜਾਂ ਨਾਹੀਂ, ਦੁਖੀ ਦੇਖ ਕੇ ਹਰਦਮ ਉਸ ਦੇ ਸੰਗ ਹੋਵਾਂ। ਮੂੰਹੋਂ ਹੋਰ ਤੇ ਅੰਦਰੋਂ ਹੋਰ ਜਿਹੜੇ, ਉਹਨਾਂ ਲਾਹਨਤਾਂ ਤੇ ਦੂਰ ਦੂਰ ਲੋਕ ਟੁਰਦੇ। ਹਿਰਦੇ ਹੋਰ ਹੁੰਦਾ, ਮੂੰਹੋਂ ਹੋਰ ਬਕਦੇ, ਕਰਦੇ ਖੋਟ ਫਿਰ ਅੰਤ ਨੂੰ ਸ਼ੌਕ ਕਰਦੇ। ਐਪਰ ਸਾਫ਼ ਦਿਲ ਸਦਾ ਹੀ ਸਾਫ਼ ਆਖਣ, ਸੱਚੀ ਆਖਣੋਂ ਕਦੇ ਨਾ ਟੇਕ ਕਰਦੇ। ਸਿਰ ਤੋਂ ਚਰਨ ਤੱਕ ਸਾਫ਼ ਦਿਲ ਸਾਫ਼ ਹੁੰਦੇ, ਰੱਬ ਪ੍ਰਸੰਨ ਹੁੰਦਾ ਸਭ ਲੋਕ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।